ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਸਰਹੰਦ ਸਾਹਿਬ ਤੇ ਰਸਤੇ ਵਿੱਚ ਧੁੰਦ ਬਹੁਤ ਸੀ। ਹੁਣ ਅਸੀਂ ਰਸਤੇ ਵਿੱਚ ਰੁਕੇ ਸੀਗੇ ਰਾਏਕੋਟ। ਧੁੰਦ ਬਾਹਲੀ ਸੀਗੀ ਜ਼ਿਆਦਾ, ਉਹ ਦੀਂਹਦਾ ਨਹੀਂ ਸੀਗਾ। ਠੰਡ ਬਾਹਲੀ ਸੀਗੀ ਜੀ, ਅਸੀਂ ਵੀਡੀਓ ਬਣਾਈ ਨਹੀਂ ਗੀ। ਹੁਣ ਅਸੀਂ ਪਹੁੰਚੇ ਨਹਿਰ ਤੇ ਅੱਗ ਮਚਾਉਣ ਦੀ ਖਾਤਰ। ਪਹੁੰਚ ਗਏ ਜੀ ਮੇਨ ਰੋਡ ਤੇ। ਜਾਂਦੇ ਸੀ ਰਸਤੇ ਵਿੱਚ ਉੱਥੇ ਅੱਗ ਮਚਾ ਲਈ। ਪਹੁੰਚ ਗਏ ਜੀ ਸਰਹੰਦ ਸਾਹਿਬ ਜੀ। ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਜੀ। ਹੁਣ ਪਾਰਕਿੰਗ 'ਚ ਆਏ ਆ ਮੋਟਰਸਾਈਕਲ ਪਾਰਕ ਕਰਨ ਵਾਸਤੇ, ਕਿਉਂਕਿ ਅੰਦਰ ਜਾਣ ਨਹੀਂ ਦਿੰਦੇ ਉੱਧਰ ਮੋਟਰਸਾਈਕਲ। ਆਹ ਪਾਰਕਿੰਗ ਆ, ਮੰਡੀ 'ਚ ਕੀਤੀ ਇਹਨਾਂ ਨੇ ਪਾਰਕਿੰਗ।
ਗਰਮਾ ਗਰਮ ਗੋਭੀ ਦਾ ਲੰਗਰ ਛਕ ਕੇ ਜੀ। ਗਰਮਾ ਗਰਮ ਗੋਭੀ ਛਕ ਕੇ ਵੀਰੇ, ਗਰਮਾ ਗਰਮ ਗੋਭੀ ਛਕ ਕੇ ਵੀਰੇ।
ਠੀਕ ਹੈ, ਵਾਪਸੀ ਆਪਣੇ ਘਰ ਨੂੰ। ਆਪਾਂ ਜੀ ਮੁੜਦੇ ਹੋਏ ਰਾਹ 'ਚ ਰੁਕੇ ਸੀਗੇ, ਮੋਟਰਸਾਈਕਲ ਚਲਾਉਂਦੇ ਹੰਭ ਗਏ ਸੀ, ਇਸ ਕਰਕੇ ਇੱਥੇ ਰਸਤੇ 'ਚ ਰੁਕੇ ਸੀ, ਬ੍ਰੇਕ ਲੈਤੀ ਆ 10 ਕੁ ਮਿੰਟ ਦੀ।